ਆਪਕਰ ਸਮਝਾਇਆ ਸਰ ਸਾਹਮਣੇ ਦੇਖੋ ਸਰ ਇਧਰ ਦੇਖੋ ਕਿ ਸਰ ਇਧਰ ਸਾਹਮਣੇ ਸਿੰਘ ਸਾਹਿਬ ਨਾਲ ਇਸ ਮੌਕੇ ਦੇ ਉੱਤੇ ਮੈਨੂੰ ਜੂਰ ਮਿਲਾਂ ਹਾਂਜੀ ਹਾਂਜੀ ਜੂਰ ਮਿਲਾਂ ਔਰ ਜਿਹੜੇ ਮੇਰੇ ਕਹਾਲਾਤ ਆ ਗਏ ਉਹ ਮੈਂ ਉਹਕੇ ਦੂਰ ਰੱਖਾਂ ਕਿਉਂਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ ਜੀ ਠੀਕ ਹੈ ਸੇ ਕੌਮ ਦੇ ਆਰੀਆ ਜੀ ਜਿੰਨੇ ਵੱਡੇ ਧਾਰਿਆ ਹੈਗੇ ਸਾਰੇ ਸੰਕਟ ਦੇ ਵਿੱਚ ਘੇਰੇ ਦੇ ਵਿੱਚ ਆ ਗਏ ਇੱਕ ਤੇ ਮੈਂ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ ਰਾਏ ਕੀ ਦਿੱਤੀ ਹੈ ਤੇ ਬਾਰੇ ਮੈਂ ਕੋਈ ਡਿਸਕਸਨ ਨਹੀਂ ਕਰਨਾ ਦੂਸਰੀ ਗੱਲ ਮੈਂ ਕੀਤੀ ਹੈ ਕਿ ਜਿੰਨਾ ਜਿੰਨਾ ਬੰਦਿਆ ਨੇ ਸਿੱਖ ਕੌਮ ਨਾਲ ਤਰੋ ਕਮਾਇਆ ਹੈ ਉਹਨਾਂ ਸਾਰੇ ਬੰਦਿਆਂ ਨੂੰ ਸਨਣਾ ਚਾਹੀਦਾ ਹੈ ਕਈ ਕੈਬਨਿਟ ਮਨਿਸਟਰ ਰੇਨ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ ਥੱਲੇ ਗੱਲ ਥੋੜੀ ਅਜੀਬ ਨਹੀਂ ਮੇਰੀ ਮਰਨਜਾ ਸਰਸੇ ਤੋਂ ਹੈ ਔਰ ਸਭ ਤੋਂ ਵੱਡੀ ਗੱਲ ਹੈ ਇਸ ਅਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ ਤੇ ਉਸਨੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਇਹ ਤੁਹਾਡਾ ਇਤਿਹਾਸਕ ਫੈਸਲਾ ਹੈ ਬੜਾ ਵਧੀਆ ਫੈਸਲਾ ਹੈ ਇਦੇ ਨਾਲ ਅਕਾਲੀ ਦਲ ਦੇ 1 ਕਰੋੜ ਵੋਟ ਵਧ ਗਈ। ਉਹ ਇਹ ਜਿਆ ਫੈਸਲਾ ਸੀ ਵਧਣੇ ਕਿਸੇ ਕਰੋੜ ਵੋਟ ਘੱਟ ਗਿਆ। ਜਿੰਦੇ ਨਾਲ ਅਕਾਲੀ ਦਲ ਨੂੰ ਮਸ਼ੀਨ ਘੱਟ ਗਈ। ਦੂਸਰਾ ਮੈਂ ਇਹ ਕਹਾਂ ਕਿ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿੱਤਨੇ ਵੀ ਸਕੂਲ ਸੰਨ ਕਾਲਜ ਸੰਨ ਪ੍ਰਬੰਧਕ ਸੰਨ ਉਹਨਾਂ ਸਾਰਿਆਂ ਦੇ ਤਹਿਸ ਨਾਸ ਹੋ ਗਏ। ਔਰ ਘਾਟੇ ਪੈਣ। ਉਹ ਸਾਰੇ ਘੋਟੇ ਜਿਹੜੇ ਹਨ ਉਹ ਉਹ ਉਹਨਾਂ ਪ੍ਰਬੰਧਕਾਂ ਤੋਂ ਉਸੂਲ ਕਰਨੇ ਚਾਹੀਦੇ ਨੇ ਸਿੱਖ ਕੌਮ ਨੂੰ। ਅਕਾਲ ਤਖਤ ਉਸ ਵਕਤ ਇਹ ਐਲਾਨ ਕਰੇ ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਇਆ ਹੈ। ਸਿੱਖੀ ਦਾ ਨਾਸ ਹੋਇਆ ਹੈ। ਅੱਜ ਫਰਾਰ ਗਾਂਧੀ ਦਾ ਕੱਲ ਦਾ ਇੱਕ ਬਿਆਨ ਹੈ ਜਿੱਦੇ ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਣ ਦਿੱਤੇ ਪਗੜੀ ਨਹੀਂ ਬੰਨਣ ਦਿੱਤੀ ਇਹ ਬਿਆਨ ਕੋਈ ਗਲਤ ਬਿਆਨ ਨਹੀਂ ਹੈ ਉਸਨੇ ਕਈ ਅਖਬਾਰਾਂ ਚ ਪੜਿਆ ਸਿੱਖ ਬੱਚਿਆਂ ਦੇ ਕੜੇ ਉਤਾਰ ਤੇ ਰਮਾਲੇ ਬੰਨੇ ਉਤਾਰ ਤੇ ਬਈ ਤੁਸੀਂ ਤੇ ਬਿਗੈਰ ਜਾਓ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ ਇਹਨਾਂ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਦੂਸਰਾ ਜਿਹੜੇ ਮਨਿਸਟਰ ਤੇ ਨਹੀਂ ਸਨ ਪਰ ਕਾਲੀ ਦਲ ਦੇ ਕਰਕੁਨ ਸਨ ਉਹਨਾਂ ਨੇ ਆਪਣੀ ਰਾਏ ਉਸਦ ਕਿਉਂ ਨਹੀਂ ਦਿੱਤੀ ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੇ ਖਾਤਰ ਉਹਨਾਂ ਦੇ ਤਲਵੇ ਚਟੇ ਰਾਮਰੀ ਹਮਾਰੇ ਆਦੇ ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜੀ ਸਜ਼ਾ ਦੇ ਕੇ ਇੱਕ ਕੰਮ ਹੋਣਾ ਚਾਹੀਦਾ ਮੈਂ ਤਾਂ ਇਤਨੀ ਗੱਲ ਕੀਤੀ ਹੈ ਕੌਮਟੀਆਂ ਦੇ ਵਿੱਚ ਵੀ ਬੜੀ ਬੜੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸੇ ਸਲਾਹਵਾ ਦੇ ਵਿੱਚ ਸ਼ਾਮਲ ਸਨ ਉਹਨਾਂ ਨੇ ਵੀ ਸੱਦਣਾ ਕੋਈ ਇੱਕ ਮੇਰੀ ਗੱਲ ਸੁਣਨਾ ਮੈਂ ਉਸ ਕਾਲਪੁਰਖ ਦਾ ਧੰਨਵਾਦੀ ਹਾਂ ਕਾਲਪੁਰਖ ਦਾ ਧੰਨਵਾਦੀ ਹਾਂ ਜਿਵੇਂ ਇਹਨਾਂ ਨੇ ਕਿਹਾ ਰਾਤਨਾ ਮੈਚ ਪਰ ਨਾਰੀ ਕੀ ਸਹਿ ਪੂਲ ਸੁਪਨੇ ਵੀ ਨਾ ਲਿਓ ਮੇਰੇ ਉਲੋਕ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ ਮੈਂ ਬਿਲਕੁਲ ਪਾਕ ਸਾਫ ਹਾਂ ਮੈਨੂੰ ਕੋਈ ਡਰ ਨਹੀਂ ਬੁਲਾਓ ਸਾਰੇ ਸਰਨਾਥ ਸਾਹਿਬ ਇਸ ਸਾਰੇ ਮਾਮਲੇ ਦਾ ਅਖੀਰ ਹਾਲਤਾ ਕੋਈ ਨਿਕਲਣਾ ਚਾਹੀਦਾ ਹੈ ਹਾਲ ਤਾਂ ਦੇਖੋ ਜੀ ਅਜੇ ਹਾਲ ਕਟਣ ਦਾ ਜਿਹੜੇ ਅਗੇ ਉਹ ਅਗੇ ਕਾਲ ਤੱਕ ਸਾਹਿਬ ਦੇ ਉੱਤੇ ਤੇ ਕਾਲ ਤੱਕ ਸਾਹਿਬ ਦੇ ਜਥੇਦਾਰ ਸਾਹਿਬ ਉੱਪਰ ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ ਫੈਸਲਾ ਐਸਾ ਹੋਏਗਾ ਜਿਹੜੇ ਕਿ ਸਮੁੱਚੇ ਇਸੇ ਕੋ ਨੂੰ ਪਰਵਾਣ ਨਹੀਂ ਦੇਣ ਇਹ ਕੱਲ ਜਿਹੜੀ ਹੈਗੀ ਆ ਗੱਲ ਇਹ ਨਹੀਂ ਕਿ ਸੁਖਵੀਰ ਨੂੰ ਸਜ਼ਾ ਦੇਣੀ ਗੱਲ ਅਕਾਲੀ ਦਲ ਨੂੰ ਬਚਾਣ ਦੀ ਆ ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਣ ਦੇ ਲਈ ਤਾਂ ਲੱਗਦਾ ਕਿ ਸਿੰਘ ਸਾਹਿਬ ਜਿਹੜੇ ਦੇਖੋ ਇੱਕ ਗੱਲ ਸੁਣੋ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ ਇੱਕ ਪਾਸੇ ਅਕਾਲੀ ਦਲ ਇੱਕ ਪਾਸੇ ਸੁਖਵੀਰ ਸਿੰਘ ਬਾਦਲ ਜੇ ਪ੍ਰਧਾਨ ਬਚੇਗਾ ਅਕਾਲੀ ਦਲ ਬਚੇਗਾ ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚਣਾ ਹੈ ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ ਹਿੰਸਾ ਬਣੇਗਾ ਪ੍ਰਧਾਨ ਤੁਸੀਂ ਵੀ ਬਣ ਸਕਦੇ ਜੀ ਇਹ ਕਿਹੜੀ ਗੱਲ ਹੈ ਮੈਂ ਪਾਪਾ ਹੈਗਾ ਮੈਂ ਨਹੀਂ ਬਣ ਸਕਦਾ ਬਸ ਮੇਰੀ ਗੱਲ ਖਤਮ ਸਾਹੀ ਤੁਸੀਂ ਮੈਨੂੰ ਮੈਨੂੰ ਗੁਰੂ ਮਹਾਰਾਜ ਨੇ ਜੱਟਾਂ ਦੇ ਘਰ ਪੈਦਾ ਨਹੀਂ ਕਿਤੇ ਮੈਂ ਸਭ ਤੋਂ ਵਧੀਆ ਕੈਂਡੀਡੇਟ ਹਾਂ ਜਿਹੜਾ ਲਾਲ ਭਰਾ ਹਣਾ ਜਿਹੜਾ ਦੁੱਲਾ ਕਿਤੇ ਗੁਰੂ پنجاب ਦੇ ਜੱਟ ਜਿਹਦੇ ਨਾਲ ਜੱਟ ਪ੍ਰਧਾਨ ਚੰਦੇ ਨੇ ਉਹ ਦੇਖੋ ਗੱਲ ਸੁਣੋ ਇਸ ਮੈਂ ਤੁਸੀਂ ਕੋਈ ਸਿੰਘ ਸਭਾ ਲੈ ਲਓ ਜਿੱਥੇ ਜਿੱਦੀ ਬਰਾਦਰੀ ਤਗੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ ਇਸ ਵਾਸਤੇ ਜਿਓਗ੍ਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ ਕਿਉਂ ਨਹੀਂ ਖਾਰਾ ਖਾਂਦਾ ਮੈਂ ਦਿੱਲੀਆਂ 500 ਕਿਲੋਮੀਟਰ ਦੂਰ ਮੈਂ ਕਿੱਥੇ ਰੋ ਜਾਵਾਂਗਾ ਜਾਵਾਂਗਾ ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਪੰਥਲੀ ਪੰਥਲੀ ਸੇਵਾ ਨਹੀਂ ਕਰ ਸਕਦੇ ਜੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ ਪਰ ਪ੍ਰਧਾਨਗੀ ਦਾ ਨਾਮ ਐਸ ਖੋਭ ਲਿਆ ਤੇ ਨਾ ਮੈਂ ਲਾਲਪੁਰਾ ਸਾਹਿਬ ਨੇ ਪਿਆਰ ਕੀਤਾ ਜਿਹੜਾ ਜਾਰੀ ਕੀਤਾ ਉਹਦੇ ਇਤਰਾਜ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ ਲਾਲਪੁਰਾ ਸਾਹਿਬ ਨੇ ਦੇਖੋ ਐਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਹੈ ਇਦਰੇ ਕੋਈ ਜੀ ਬਜ਼ਰ ਬਜ਼ਰ ਕਰਾਇਤ ਕੀਤੀ ਹੈ ਜੀ ਮੇਰਾ ਉਹ ਬਹੁਤ ਮਿੱਤਰ ਰਹਾ ਮੈਂ ਉਸ ਨੂੰ ਕਿਹਾ ਬਤੂੰ ਸੇਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਮੇਰੇ ਮੂੰਹੋਂ ਗੱਲ ਨਿਕਲ ਗਈ ਮੈਂ ਅੱਗੋਂ ਤੋ ਬੋਲਣਾ ਹੀ ਨਹੀਂ ਹੈ ਹਾਂ ਬਾਕੀ ਜੇ ਕਿਸੇ ਨੇ ਕਰਨਾ ਕਰੇ ਕਾਜ਼ਮ ਹੁਣ ਚਲੋ ਕੋਈ ਗੱਲ ਨਹੀਂ ਤੁਹਾਡੀ ਦਾਵੇਦਾਰੀ ਤੇ ਨਹੀਂ ਹੈ ਹੈਂ ਜਿਹੜਾ ਪ੍ਰਧਾਨ ਬਣਨ ਦੀ ਹਾਂ ਜੇ ਅਕਾਫਤ ਸਰ ਹੁਕਮ ਕਰ ਦਿੰਦੇ ਕਿ ਬਣੋ ਉਹ ਤੇ ਫਿਰ ਬਣੋਗੇ ਮੈਂ ਸੰਭਾਲੋਗੇ ਸੇਵਾ ਮੈਂ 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 ਉਹਨਾਂ ਕੋਲ ਮਾਫੀ ਮੰਗ ਲਾਂਗਾ ਦੋ ਗੱਲਾਂ ਕਰਕੇ ਨਾ ਜਿਓਗ੍ਰਾਫਿਕਲੀ ਸਾਹਮਣੇ ਵੇਖੀ ਨਾ ਉਹਦਾ ਨਾਂ ਕੀ ਹੈ ਦਿੱਲੀ ਦਾ ਸ਼ਹਿਰੀ ਸੀ ਖੋਣ ਬਤੇ ਮੈਂ ਪੂਰਾ ਟਾਈਮ ਪੂਰਾ ਜੜਾ ਹੈਗਾ ਧਿਆਨ ਨਹੀਂ ਦੇ ਸਕਦਾ ਤਾਂ ਤੁਹਾਡੀ ਵੋਟ ਕਿਨੂੰ ਰਹੇਗੀ ਤੁਹਾਡੀ ਵੋਟ ਕਿਨੂੰ ਰਹੇਗੀ ਮੈਂ ਹਮੇਸ਼ਾ